ਜੀ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ, welcome. ਕੀ ਹਾਲ ਚਾਲ, ਕਿਵੇਂ ਹੋ ਸਾਰੇ? ਠੀਕ ਠਾਕ ਆ? ਕਰਦੇ ਹਾਂ ਛੋਟੇ ਜਿਹੇ ਵਲੋਗ ਦੀ ਸ਼ੁਰੂਆਤ। ਉਸ ਤੋਂ ਬਾਅਦ ਅੱਜ ਕਣਕ ਪਾਉਣ ਵਾਲੀ ਪਈ, ਉਦੋਂ ਦੀ ਲਿਆਂਦੀ, ਤਿੰਨ ਚਾਰ ਦਿਨ ਹੋ ਗਏ ਪਏ ਘਰੇ, ਹੇਠਾਂ ਪਈ ਹੈ ਕਣਕ। ਗੱਡੀ ਗੁੱਡੀ ਬਾਹਰ ਕੱਢ ਕੇ ਤੇ ਫਿਰ ਡਰਮ 'ਚ ਪਾਉਂਦੇ ਹਾਂ, ਧੁੱਪ ਧੁੱਪ ਲਵਾ ਕੇ। ਤੇ ਅੱਜ ਫਿਰ ਸ਼ੌਪ 'ਤੇ ਥੋੜ੍ਹਾ ਲੇਟ ਜਾਵਾਂਗੇ। ਮੈਂ ਕਿਹਾ ਪਹਿਲਾਂ ਇਹ ਕੰਮ ਕਰ ਲਈਏ, ਟਾਈਮ ਹੋ ਚੁੱਕਾ ਸਾਢੇ ਨੌ ਦਸ ਦਾ, ਤੇ ਮੈਂ ਕਿਹਾ ਚਲੋ ਇਹ ਕੰਮ ਕਰ ਲਈਏ, ਉਸ ਤੋਂ ਬਾਅਦ ਫਿਰ ਕਣਕ ਵਾਲਾ ਕੰਮ ਜ਼ਰੂਰੀ। ਮੈਂ ਕਿਹਾ ਬਾਰਿਸ਼ ਬੁਰਸ਼ ਆਉਂਦੀ, ਫਿਰ ਕਿਤੇ ਭਿੱਜ ਭੁੱਜ ਗਈ ਤੇ ਮੁਸ਼ਕਲ ਹੋ ਜਾਣੀ ਹੈ ਕਿ ਨਹੀਂ? ਤੇ ਬਾਕੀ ਜਿਹੜੇ ਨਵੇਂ ਨੇ ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ। ਤੇ ਵਲੋਗ ਸਾਡੇ ਆਉਂਦੇ ਕਿਸੇ ਵੇਲੇ ਲੇਟ ਵੀ, ਮਤਲਬ ਇੱਕ ਅੱਧਾ ਦਿਨ ਛੱਡ ਕੇ, ਟਾਈਮ ਨਹੀਂ ਲੱਗਦਾ, ਦੁਕਾਨ 'ਤੇ ਵੀ ਜਾਣਾ ਪੈਂਦਾ ਤੇ ਹੋਰ ਕੰਮ ਘਰ ਦੇ ਵੀ ਕਰਨੇ ਪੈਂਦੇ ਆ, ਤੁਹਾਨੂੰ ਪਤਾ ਹੀ ਹੈ। ਤੇ ਬਾਕੀ ਆਪਣਾ ਕੰਮ ਧੰਦਾ ਵੇਖਣਾ ਪੈਂਦਾ, ਬਾਹਰ ਅੰਦਰ ਵੀ ਜਾਈਦਾ, ਕਿਉਂਕਿ ਜਿਹੜੇ ਕੰਮ ਤੋਂ ਆਪਾਂ ਬਣੇ ਉਹ ਕੰਮ ਤੇ ਆਪਾਂ ਛੱਡ ਨਹੀਂ ਸਕਦੇ, ਕਿਉਂਕਿ ਲੱਕੜ ਦਾ, ਪੀ ਵੀ ਸੀ ਦਾ, ਵਾਲਪੇਪਰ ਜਿਹੜਾ ਕੰਮ ਆਪਾਂ ਕਰਦੇ ਹਾਂ ਉਹ ਤੇ ਕਰਦੇ ਰਹਿਣਾ। ਪਾਰਸਲ ਦੇ ਉਸ ਤੋਂ ਬਾਅਦ ਫਿਰ ਆਪਾਂ ਮਿਲਦੇ ਤੁਹਾਨੂੰ ਆਣ ਕੇ। ਤੇ ਕਹਿ ਹਰ ਫਤਿਹ ਨੂੰ ਅੱਜ ਬੁਖਾਰ ਜਿਹਾ ਹੋਇਆ ਪਿਆ, ਉਹਦੀ ਮੈਡੀਸਨ ਲੈਣ ਵੀ ਜਾਣਾ ਸ਼ਾਮੀ। ਤੇ ਕਹਿੰਦਾ ਘਰੇ ਸਾਫ਼ ਸਫਾਈ ਕਰਨ ਡਈ ਆ ਉੱਧਰ। ਚਲੋ ਠੀਕ ਆ, ਫਿਰ ਚੱਲੀਏ, ਐਨਕ ਲਾ ਲਈਏ। ਨਹੀਂ ਚੱਲਿਆ ਮੈਂ ਸ਼ਹਿਰ, ਫਿਰ ਆਣ ਕੇ ਪਾਉਂਦੇ ਆ ਕਣਕ। ਧੁੱਪ ਬੜੀ ਵਧੀਆ ਲੱਗੀ ਬਾਹਰ।
ਬੋਲਦੇ ਨਹੀਂ ਹੁਣ ਕੀ ਕਰਨ ਲੱਗੇ ਤੁਸੀਂ? ਚਾਹ ਲੱਗੇ ਬਣਾਉਣ?
ਚਾਹ ਨਹੀਂ, ਉਹ ਮੈਂ ਲੱਗਾ ਯਾਰ ਕਰਨ ਉਧਰ।
ਦੱਸੋ। ਹਮ।
ਗੱਡੀ ਬਾਹਰ ਕੱਢੀ ਤੇ ਤੱਪੜ ਵਿਛਾ, ਦਾਣੇ ਪਾਈਏ।
ਮੇਰੀ ਤੁਹਾਨੂੰ ਪਤਾ ਚੱਪਲ ਟੁੱਟ ਗਈ ਆ ਵੇਖੋ ਮੇਰੀ, ਮੈਂ ਇੰਨੀ ਮੇਰੇ ਤੇ ਗਰੀਬੀ ਆ ਗਈ, ਮੇਰੀ ਚੱਪਲ ਹੀ ਟੁੱਟ ਗਈ। ਕੀ ਕਰਨਾ? ਪਹਿਲਾਂ ਮੈਂ ਤੁਹਾਨੂੰ ਸਾਰਿਆਂ ਨੂੰ ਸਬੂਤ ਦੇ ਦਿੱਤਾ, ਚੱਪਲ ਟੁੱਟ ਗਈ।
ਚੰਗਾ ਯਾਰ, ਸਬੂਤ ਚੜਿਆ।
ਗੱਡੀ ਲੱਗੀ ਆ ਬਾਹਰ ਲਾਉਣ। ਆ ਬੋਰੇ ਰੱਖੇ, ਅੱਜ ਕਣਕ ਪਾਉਣੀ ਇਹਨਾਂ ਨੇ ਡਰਮ 'ਚ। ਜਾਣ ਦੋ, ਜਾਣ ਦੋ, ਜਾਣ ਦੋ।
ਇੱਥੇ ਢੇਰੀ ਕਰ ਲਓ ਥੋੜੇ ਥੋੜੇ ਕਰਕੇ ਤੇ ਪਾ।
ਤੱਪੜ ਵਸਾ ਲਓ ਨਾ ਪਹਿਲਾਂ।
ਤੱਪੜ ਕਿੱਥੇ?
ਉਹ ਉੱਪਰ ਪਿਆ ਨੀ ਜਿਹੜਾ ਲਾਲ ਜਿਹਾ, ਜਾਓ ਉਹ ਲੈ ਕੇ।
ਫੜਾ ਯਾਰ ਗਾਂ।
ਕੀ ਬੋਰੀ? ਇੱਕ ਬੋਰਾ ਲੱਭਿਆ ਨੀ ਤਾਂ ਬੋਲੀ ਜਾਂਦੇ, ਇੱਕ ਮੈਂ ਲੱਭ ਕੇ ਦਿੱਤਾ।
ਚੰਗਾ।
ਉੱਤੋਂ ਲੈ ਆਓ ਕਵਰ ਉਹਦਾ।
ਆ ਜਾਓ। ਕਵਰ ਵੇ ਕਿੱਥੇ ਸੁੱਟਤਾ ਵਾ। ਕਿੱਥੇ ਬੈਠੇ ਲੋਕੀ। ਭੂੰਡ ਨਾ ਲੜਾ ਲਿਓ, ਭੂੰਡ ਬੜੇ ਤੁਰੇ ਫਿਰਨ ਦੇ ਇੱਥੇ। ਉੱਪਰ ਟੀਨਾ ਤੇ ਇੱਥੇ ਸੇਕ ਕਿੰਨਾ ਵਰਨ ਡਿਆ।
ਗਰਮੀ ਹੈ, ਹੁਣ ਕੀ ਕਰਨਾ ਗਰਮੀ ਨਾਲ ਵੀ। ਮੈਂ ਕਿਹਾ ਦੋ ਕੁ ਪਿੰਡ ਕੱਢ ਲਈਏ, ਮੁੜ ਕੇ ਉੱਤੇ ਪਾ ਦਾਂਗੇ ਕਣਕ ਇਹਦੇ।
ਡਰਮ ਨੂੰ ਟੇਢਾ ਕਰ ਲੋ।
ਟੇਢਾ ਨਹੀਂ ਹੈਗੀ ਕਣਕ।
ਲੋ ਜੀ, ਮੈਂ ਕੂਲਰ ਜਿਹੜਾ ਪਿਆ ਉਹਦੇ ਵਿੱਚ ਪੱਖੀ ਜੀ ਰੱਖੀ ਸੀ ਸਾਂਭ ਕੇ ਨੀਲੀ ਜੀ, ਤੇ ਉੱਪਰ ਗਰਮੀ ਬੜੀ, ਪੱਖਾ ਨਹੀਂ ਲੱਗਾ ਹੈ ਤੇ ਇਹਨਾਂ ਨੂੰ ਲਾਤਾ। ਇੱਧਰ ਮੈਂ ਧੋਂਦੀ ਪਈ ਆ ਕੱਪੜੇ, ਮੈਂ ਕਿਹਾ ਕੱਪੜੇ ਮੈਂ ਧੋਲਾਂ ਤੇ ਇਹ ਪਾਉਣ ਡੇ ਨੇ, ਪਾਉਣ ਡੇ ਕਿ ਕਣਕ ਇਹਨਾਂ ਨੇ ਇੱਥੇ ਹੇਠਾਂ ਖਿਲਾਰ ਲਈ ਸਾਰੀ, ਤੇ ਹੁਣ ਉੱਪਰ ਪਾਉਣਗੇ ਡਰੰਮ 'ਚ। ਡਰੰਮ ਉੱਪਰ ਪਿਆ ਸਾਡੇ ਕੋਠੇ ਤੇ। ਇੱਧਰ ਹਰ ਫਤਿਹ ਵੇਖਦਾ ਪਿਆ, ਰਾਖੀ ਰੱਖਣ ਡਿਆ ਵਾ। ਕਣਕ ਦੀ ਰਾਖੀ ਰੱਖਣ ਡਿਆ, ਵੇਖਦਾ ਪਿਆ ਕਿ ਕੀ ਕਰਨ ਡੇ ਆ। ਸੋਹਣਾ ਜਿਹਾ ਮੇਰਾ ਬਾਊ। ਸਾਰੀ ਖਿਲਾਰਨੀ ਇੱਥੇ ਹੁਣ ਕਣਕ ਸਾਰੀ ਖਿਲਾਰਨੀ ਬੋਰਿਆਂ ਵਾਲੀ।
ਬੋਰੇ ਭਾਰੇ ਆ, ਹੁਣ ਚੁੱਕੇ ਨਹੀਂ ਜਾਣੇ, ਇਕੱਲਾ ਮੈਂ ਹੈਗਾ, ਅੱਧੇ ਅੱਧੇ ਕਰਕੇ ਲੈ ਜਾਂਦਾ ਉੱਪਰ।
ਹੂੰ।
ਪੱਤੇ ਲੈ ਗਏ ਨਿੰਮ ਦੇ। ਨਹੀਂ, ਨਿੰਮ ਦੇ ਨਹੀਂ, ਆਪਾਂ ਧਰੇਕ ਦੇ ਲੈਂਦੇ, ਨਿੰਮ ਦੇ ਆਪਾਂ ਨੂੰ ਮਿਲੇ ਨਹੀਂ ਤੇ ਲਾਗੇ ਬੰਨੇ ਕਿਤੇ ਵੀ। ਇਹ ਵੀ ਪੱਤਿਆਂ ਦੇ ਵਿੱਚ ਪਾਉਣੇ ਚਾਹੀਦੇ, ਕੋੜ ਰਹਿੰਦੀ ਇਹਦੇ ਨਾਲ, ਮਤਲਬ ਸੁਸੀ ਸੱਸੀ ਨਹੀਂ ਲੱਗਦੀ।
ਫਤਿਹ ਵੱਲ ਵੇਖ।
ਤੇ ਡੱਬੀ ਵੀ, ਡੱਬੀ ਦੀਆਂ ਤੀਲਾਂ ਜਿਹੜੀਆਂ ਹੁੰਦੀਆਂ ਕਹਿੰਦੇ ਵਿੱਚ ਪਾ ਲਈਦੀਆਂ। ਤੇ ਕਈ ਦਵਾਈ ਵੀ ਰੱਖਦੇ, ਆਪਾਂ ਦਵਾਈ ਨਹੀਂ ਰੱਖੀ ਵੈਸੇ, ਚਲੋ ਇੱਦਾਂ ਹੀ ਦੇਸੀ ਜੁਗਾੜ ਲਾ ਕੇ ਬਹਿੰਦੇ ਐਤਕੀ। ਹਾਂਜੀ, ਇਹਨੂੰ ਬੁਖਾਰ ਹੋਇਆ ਅੱਜ। ਫਤਿਹ ਇੱਧਰ ਬਾਹਰ ਧਿਆਨ ਆ ਉਹਦਾ। ਆ ਥੋੜ੍ਹੇ ਬਹੁਤ ਮੈਂ ਪਾਦਾ ਉੱਪਰ ਜਾ ਕੇ, ਬਾਕੀ ਫਿਰ ਬਾਅਦ ਚ ਖੜਦਾ। ਲੈ ਵੀ ਕਣਕ ਚੁੱਕਤੀ, ਥੱਕ ਹਾਰ ਕੇ ਬਹਿ ਗਏ ਦੋਵੇਂ ਜਣੇ ਆਪਾਂ ਇੱਥੇ, ਮੱਤ ਵੱਜ ਗਈ ਬਹੁਤ। ਪਹਿਲਾਂ ਕਣਕ ਉੱਪਰ ਖੜੀ, ਉੱਪਰ ਖੜ ਕੇ ਉੱਪਰ ਖੜ ਕੇ ਤੇ ਫਿਰ ਆਪਾਂ ਧੁੱਪੇ ਪਾਈ ਥੋੜ੍ਹਾ ਟਾਈਮ, ਤੇ ਫਿਰ ਉਸ ਤੋਂ ਬਾਅਦ ਥੋੜ੍ਹਾ ਜਿਹਾ ਥੋੜ੍ਹੀ ਧੁੱਪ ਲਵਾ ਕੇ ਫਿਰ ਡਰੰਮ 'ਚ ਪਾਤੀ। ਬਾਕੀ ਕਣਕ ਸਾਫ਼ ਹੀ ਵਿੱਚ ਮੈਂ ਧਰੇਕ ਦੇ ਪੱਤੇ ਪਾਤੇ, ਨਿੰਮ ਦੇ ਹੁਣ ਨਿੰਮ ਦੇ ਕਿਤੇ ਮਿਲੀ ਨਹੀਂ, ਫਿਰ ਧਰੇਕ ਦੇ ਪੱਤੇ ਪਾ ਕੇ ਤੇ ਡੱਬੀਆਂ ਸੁੱਟਤੀਆਂ ਦੋ ਚਾਰ ਵਿੱਚ, ਬਸ ਸੈੱਟ ਹੋ ਗਿਆ ਕੰਮ। ਚਲੋ ਵਧੀਆ, ਨਹਾ ਧੋ ਲਈਏ, ਫਿਰ ਮਿਲਦੇ ਤੁਹਾਨੂੰ ਠਹਿਰ ਕੇ। ਹੁਣ ਚੱਲੇ ਆ ਹਰ ਫਤਿਹ ਦੀ ਦਵਾਈ ਮੈਡੀਸਨ ਲੈਣ ਵਾਸਤੇ, ਕਿਉਂਕਿ ਨਾ ਪੋਟੀਆਂ ਪੱਟੀਆਂ ਬੜੀਆਂ ਆਉਣ ਡੀਆਂ ਕੱਲ੍ਹ ਦੀਆਂ, ਅੱਜ ਸਵੇਰ ਦੀਆਂ, ਕੱਲ੍ਹ ਦੀਆਂ ਕਰਨ ਡਿਆ ਵੈਸੇ, ਤੇ ਅੱਜ ਥੋੜ੍ਹਾ ਜ਼ਿਆਦਾ ਹੋ ਗਿਆ ਤੇ ਬੁਖਾਰ ਬਖੂਰ ਵੀ ਹੋਇਆ ਪਿਆ, ਦੰਦੀਆਂ ਦੁੰਦੀਆਂ ਕੱਢਣ ਤਾਂ ਕਰਕੇ। ਚਲੋ ਡਾਕਟਰ ਨੂੰ ਪੁੱਛ ਕੇ ਆਉਂਦੇ ਹਾਂ ਨਾਲੇ। ਚੱਲੀ ਫਤਿਹ?
ਨਾਲੇ ਇਹ ਵੀ ਗੱਲ ਅੱਜ ਸੁਣੀ ਹੈ ਕਿ ਟੀਵੀ 'ਚ ਵੀ ਨਿਊਜ਼ ਆ ਰਹੀ ਕਿ ਲੋਕਡਾਊਨ ਦੁਬਾਰਾ ਲੱਗ ਜਾਣਾ, ਤੇ ਤੁਸੀਂ ਦੱਸਿਓ ਕਿ ਸੱਚੀ ਲੱਗ ਜਾਣਾ ਕਿ ਜਾਂ ਕੀ ਹਿਸਾਬ ਹੈ, ਦੱਸਿਓ।
ਬਾਕੀ ਸਾਰੇ ਦੁਨੀਆ ਦੇ ਨਾਲ ਹੀ ਆ।
ਵੈਸੇ ਤੇ ਦੱਸਦੇ ਪਏ
ਬਾਕੀ ਚਲੋ ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ, ਬਾਕੀ ਰੱਬ ਰੱਖਾ। ਪਰ ਕੁਝ ਕੁਝ ਘੰਟਿਆਂ ਵਾਸਤੇ ਕੀਤੀ ਲੱਗਦਾ ਲਾਈਟ ਬੰਦ, ਬਾਕੀ ਤੇ ਚਲੋ ਕੋਈ
ਤੇ ਤਾਂ ਲੋ ਵੀ ਰਾਸ਼ਨ ਪਹੁੰਚਾ ਲਓ ਘਰਾਂ 'ਚ, ਔਖਾ ਆ ਅੱਗੇ ਵਾਸਤੇ ਸਿਸਟਮ ਔਖਾ ਹੋ ਜਾਣਾ।
ਨੀ। ਗੱਲਾਂ ਸਹੀ ਕਹਿਣ ਡਏ ਆ। ਹੂੰ ਚਲੋ ਬਾਕੀ ਮਹਾਰਾਜ ਰਾਖਾ, ਗੁਰੂ ਰਾਮਦਾਸ ਕਰੂ ਕਿਰਪਾ ਸਭ ਤੇ। ਚੱਲੀਏ ਮੈਡੀਸਨ ਉਹ ਲਿਆਂਦੇ, ਪੇਪਰ ਜਿਹਾ ਲਿਆਂਦਾ ਤਾਂ ਮੁੰਡੇ ਦਾ ਹੈਂ।
ਠੀਕ ਹੈ। ਹਾਂ।
ਚਲੋ ਫਤਿਹ ਦੀ ਦਵਾਈ ਲੈ ਕੇ ਆ ਗਏ ਸੀ ਤੇ ਹੁਣ ਹਥਨੀ ਦੇ ਪੁਲ ਤੇ ਖਲੋਤੇ ਆ ਇੱਧਰ। ਮੈਂ ਕਿਹਾ ਚੱਲਦੇ ਆ, ਪ੍ਰੋਗਰਾਮ ਵੇਖਦੇ ਕੀ ਪ੍ਰੋਗਰਾਮ ਇੱਧਰ ਆ। ਸਿਸਟਮ ਉੱਪਰ ਬਹਿਣਾ, ਥੱਲੇ ਬਹਿਣਾ, ਕਿੱਦਾਂ?
ਥੱਲੇ ਥੋੜਾ।
ਲੈ ਵੀ ਮੀਨੂ ਲੱਗਾ ਹੋਇਆ, ਮੀਨੂ ਬਾਹਰ ਲੱਗਾ ਹੋਇਆ ਵਾ। ਕਰੋ ਫਿਰ ਆਰਡਰ।
ਕੋਲਡ ਡਰਿੰਕ ਵੀ ਲੈ ਕੇ ਆਈ, ਕੋਲਡ ਡਰਿੰਕ ਕਰਾ ਲਓ।
ਪੀਜ਼ਾ ਪਾਸਤਾ, ਪੀਜ਼ਾ ਜੋ ਕਰਾ ਲਾ ਕੁਛ, ਚੀਜ਼ ਚਿੱਲੀ ਪੀਜ਼ਾ ਕਰਾ ਲਈਏ।
ਕਿੱਥੇ ਆ?
ਹਾਂ
ਠੀਕ ਹੋਈ ਹੈ। ਇੱਧਰ ਵੀ ਆ ਵੀ ਹੈਗਾ ਪਾਸਤਾ।
ਆ ਲੈ ਵੀ ਆਹ ਵੇਖੋ, ਕਰੋ ਚੈੱਕ ਕਿੰਨਾ ਘੈਂਟ ਸਿਸਟਮ। ਇੱਥੋਂ ਸਾਰਾ ਬਟਾਲਾ ਲੱਭਦਾ। ਓਹੋ, ਆ ਭਾ ਨੇ ਜੁਗਾੜ ਬਹੁਤ ਘੈਂਟ ਬਣਾਇਆ ਪਿਆ ਹੈਂ।
ਉਹ ਅੱਗੇ ਵੀ ਇੱਥੇ ਆ,
ਆਹ ਉੱਥੇ ਬਹਿੰਦੇ ਆ ਉਧਰ ਅੱਗੇ
ਉੱਥੇ ਹਵਾ ਨਹੀਂ ਆਉਂਦੀ।
ਹੈਂ। ਇੱਥੇ ਇੱਥੇ ਬਹਿ ਜਾਓ ਫਿਰ।
ਹਾਂ।
ਉਹ ਦੋਵਾਂ ਜਾਣਿਆਂ ਵਾਸਤੇ ਵੈਸੇ ਉਹੋ ਹੀ ਸਿਸਟਮ।
ਹੈਂ।
ਬਹਿ ਜਾਓ ਇੱਥੇ ਬਹਿ ਜਾਓ, ਕੋਈ ਗੱਲ ਨਹੀਂ। ਆ ਪੱਖੇ ਗਾੜੀ ਬੈਠਾ, ਕਿੱਡਾ ਵਧੀਆ ਪੱਖਾ ਲਾਇਆ। ਫਤਿਹ ਕੀ ਕਰਦਾ ਸੀ ਇੱਥੇ? ਵੈਸੇ ਉੱਪਰੋਂ ਵੈਸੇ ਬੜਾ ਵਧੀਆ ਲਗਜ਼ਰੀ ਜਿਹਾ ਬਣਾਇਆ ਉਹਨਾਂ ਸਿਸਟਮ ਜਿਹਾ ਹਨਾ।
ਕਿੰਨਾ ਸੋਹਣਾ ਲੱਗਣ ਡਿਆ।
ਲੈਂਪ ਲੂੰਪ ਜੇ ਲਾਏ ਆ, ਇੱਧਰ ਪੱਖਾ ਵੀ ਲਾਇਆ। ਵੈਸੇ ਪਹਿਲੀ ਵਾਰ ਆਏ ਆ ਆਪਾਂ ਇੱਥੇ ਹਨਾ, ਬੜੇ ਚਿਰਾਂ ਦੀ ਕਹਿੰਦੇ ਕਹਿਣ ਡੇ ਕਿੱਥੇ ਜਾਣਾ।
ਹਮ।
ਚਲੋ ਇਸੇ ਬਹਾਨੇ ਆਪਾਂ ਨਾਲੇ ਆ ਗਏ। ਆਹ ਹਸਨੀ ਦਾ ਪੁਲ ਵਾ, ਇਹਦੇ ਨਾਲ ਹੀ ਆ ਗੱਡੀ ਲੱਗੀ ਹੁੰਦੀ ਆ। ਬਾਹਰੋਂ ਤੁਹਾਨੂੰ ਦਿਖਾਉਂਦੇ ਇੱਕ ਵਾਰੀ ਫਿਰ। ਵੈਸੇ ਵਧੀਆ ਸਿਸਟਮ ਵੈਸੇ ਤੇ ਕਾਫੀ ਟਾਈਮ ਹੋ ਗਿਆ ਇੱਥੋਂ ਲੰਘ ਕੇ ਜਾਈਦਾ ਇਹ। ਤੇ ਇੱਧਰ ਬੈਕ ਆ, ਇੱਧਰ ਹੈਗਾ ਵਿਸ਼ਾਲ ਮੈਗਾ ਮਾਰਟ, ਇਹਦੇ ਬੈਕ ਸਾਈਡ ਵਾ ਡਾਕਟਰ ਸਾਹਿਬ, ਜਿਹਨੂੰ ਆਪਾਂ ਹਰ ਫਤਿਹ ਨੂੰ ਦਿਖਾਈਦਾ ਵਾ। ਤੇ ਐਚ ਪੀ ਸਿੰਘ, ਤੇ ਉੱਥੋਂ ਮੈਡੀਸਨ ਲੈ ਕੇ ਆ ਗਏ ਹਰ ਫਤਿਹ। ਤੇ ਹੁਣ ਫਿਰ
ਉਹ ਬੜੀਆਂ ਸੀ।
ਉੱਪਰ ਦੀ ਡੈਕੋਰੇਸ਼ਨ ਬਹੁਤ ਹੀ ਘੈਂਟ ਕੀਤੀ ਆ, ਝੁੰਮਰ ਝੰਮਰ ਲੱਗਾ ਵਾ। ਇੱਧਰ ਫਲੈਕਸ ਲਾਤੀ ਆ ਤੇ ਜਾਲੀ ਲੱਗੀ ਆ, ਜਿਹੜੀ ਜਗ੍ਹਾ ਲੱਭਣ ਡਈ ਨਾ ਤਾਂ ਵਿੱਚ ਆਉਂਦੀ ਹਨਾ। ਆ ਜਾਲੀ ਲੱਗੀ ਆ। ਹਾਂਜੀ, ਤੁਸੀਂ ਕਰਨ ਡੇ? ਹਵਾ ਆਉਂਦੀ ਫਤਿਹ? ਆਰਟੀਫਿਸ਼ਲ ਲਾਇਆ ਪਰ ਲਾਇਆ ਬੜਾ ਵਧੀਆ ਹੈ।
ਫਤਿਹ ਓਏ, ਖਾਓ ਖਾ ਲਓ, ਚੀਜੀ ਆ ਗਈ ਹੈ। ਮੈਂ ਵੀ ਆਹ ਕੋਕ ਤੇ ਮੈਂ ਮੰਗਾਈ ਹੈ, ਕਿਰਨ ਤੇ ਪੀਂਦੀ ਨਹੀਂ। ਕਿੱਡਾ ਤਗੜਾ ਗਲਾਸ। ਇਹ ਪੀਜ਼ਾ ਨਹੀਂ ਆਇਆ, ਪੀਜ਼ਾ ਨਹੀਂ ਆਇਆ ਅਜੇ। ਆ ਜਾਂਦਾ, ਹੁਣੇ ਹੁੰਦਾ ਪੀਜ਼ਾ, ਹੁਣੇ ਆਊਗਾ। ਉਹ ਉਧਰ ਕਿਵੇਂ ਫੋਨ ਹੈ, ਇੱਧਰ ਮਾਰ ਕੇ
ਫਤਿਹ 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 ਝਾਊ ਫਤਿਹ।
ਵਾਲੇ ਪੀਜ਼ਾ
ਇੱਧਰ ਆ ਗਿਆ ਪੀਜ਼ਾ, ਹਰ ਫਤਿਹ ਖਾਊਗਾ।
ਉਹਨੇ ਪੂਰਾ ਖਾ ਲੈਣਾ। ਕਿਉਂ ਫਤਿਹ ਓਏ?
ਮੈਂ ਤੇ ਕਿਤੇ ਸਦੀਆਂ ਬਾਅਦ ਖਾਧਾ।
ਉਹ ਬੱਲੇ, ਮੈਂ ਉਹ ਬੱਲੇ ਬੱਲੇ, ਇੰਨਾ ਝੂਠ।
ਮੈਂ ਕੰਮ ਵੀ ਕਰਦੀ ਥੱਕ ਜਾਂਦੀ ਆ, ਖਾ ਲੈਣਾ ਚਾਹੀਦਾ ਜਦੋਂ ਮਤਲਬ ਬੰਦੇ ਥਕਾਵਟ ਹੋ ਜੇ, ਫਿਰ ਬਾਹਰੋਂ ਖਾ ਲੈਣਾ ਚਾਹੀਦਾ।
अच्छा, ठीक है।
ਚੱਲੇ ਆਪਾਂ ਹੁਣ ਘਰ ਨੂੰ ਵਾਪਸ ਤੇ ਚਲੋ ਮਿਲਦੇ ਫਿਰ ਘਰ ਜਾ ਕੇ ਤੁਹਾਨੂੰ। ਵੈਸੇ ਤੇ ਵਧੀਆ ਪ੍ਰੋਗਰਾਮ ਰਿਹਾ ਇਹਨਾਂ ਦਾ। ਇੱਕ ਪੀਜ਼ਾ ਕਰਾਇਆ ਛੋਟਾ ਜਿਹਾ ਆਪਾਂ ਤੇ
ਉਹ ਟਾਈਮ ਨਾਲ ਆ ਗਏ, ਉਹ ਹੋਰ ਵੀ ਚਲ ਗਏ ਉੱਪਰ।
ਆਹੋ ਕਸਟਮਰ ਹੋਰ ਕਾਫੀ ਆਉਂਦੇ। ਇਹ ਹਥਨੀਆ ਪੁਲ ਤੇ ਉਹ ਵੇਖੋ ਇੱਧਰੋਂ ਆਹ ਰੋਡ ਹੈਗਾ, ਰੋਡ ਤੇ ਹੀ ਆ। ਹਥਨੀਆ ਪੁਲ ਦੇ ਉਧਰੋਂ ਬੱਸ ਸਟੈਂਡ ਵੱਲੋਂ ਆਉਂਦੇ ਆ ਨਾ, ਜਲੰਧਰ ਰੋਡ ਤੇ ਸੱਜ ਖੱਬੇ ਹੱਥ ਵਾ। ਆਹ ਇਹਨਾਂ ਦੀ ਵੈਨ ਜੀ ਖਲੋਤੀ ਆ। ਬੜਾ ਵਧੀਆ ਪ੍ਰੋਜੈਕਟ ਬਣਾਇਆ, ਉੱਪਰ ਵੀ ਲਾਏ ਉਹਨਾਂ ਨੇ ਟੇਬਲ ਟੂਬਲ, ਥੱਲੇ ਵੀ ਲੱਗੇ ਪਏ ਆ ਟੇਬਲ, ਹੇਠਾਂ ਵੀ। ਬਹੁਤ ਵਧੀਆ ਪ੍ਰੋਗਰਾਮ ਰਿਹਾ, ਜ਼ਰੂਰ ਇੱਕ ਵਾਰੀ ਵਿਜ਼ਿਟ ਕਰਿਓ। ਚਲੋ ਠੀਕ ਆ, ਫਿਰ ਮਿਲਦੇ ਨਵੀਂ ਵੀਡੀਓ ਨਾਲ। ਵਲੌਗ ਵਧੀਆ ਲੱਗਾ ਤੇ ਕਮੈਂਟ ਜ਼ਰੂਰ ਕਰਿਓ। ਬਾਏ ਬਾਏ, ਗੁੱਡ ਨਾਈਟ, ਰੱਬ ਰੱਖਾ, ਸਤਿ ਸ਼੍ਰੀ ਅਕਾਲ।